ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਨਾਰਾ ਬੜਾ ਫਿੱਕਾ ਜਿਹਾ ਆਇਆ ਹੈ ਨਾ, ਧਿਆਨ ਰੱਖਿਓ। ਵੀਰਪਾਲ, ਹੁਣ ਮੈਨੂੰ ਬੋਲਣ ਦਿਓ। ਆਪਾਂ ਨਾਰਾ ਜਿਨ੍ਹਾਂ ਦਾ ਲਾਇਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ। 25 ਸਾਲ ਸੰਘਰਸ਼ ਕੀਤੇ। ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣਦਿਆਂ ਦੇ ਨਾਲ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਆਪਣੀ ਪ੍ਰੋਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। ਪਹਿਲਾਂ ਤਾਂ ਅਸੀਂ ਆਪਣਾ ਮਕਾਨ ਵੀ ਨਹੀਂ ਬਣਾ ਸਕਦੇ ਸੀ, ਹੈਂ। ਸਾਨੂੰ ਨੌਕਰੀਆਂ ਲੈਣ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਦੇ ਸੰਵਿਧਾਨ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਔਰਤ ਹੋਣ ਦੇ ਨਾਤੇ ਦੇਸ਼ ਦੀ ਪ੍ਰਧਾਨ ਮੰਤਰੀ ਰਹਿ ਕੇ ਗਈ ਸੀ। ਇਹ ਪੜ੍ਹੇ ਲਿਖੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ। ਔਰਤ ਨੂੰ ਬਹੁਤ ਵੱਡਾ ਯੋਗਦਾਨ ਲੈ ਕੇ ਦਿੱਤਾ। ਪਹਿਲੋਂ ਮਨੂਵਾਦੀਆਂ ਦੇ ਸੰਵਿਧਾਨ 'ਚ ਔਰਤ ਦਾ ਬਹੁਤ ਬੁਰਾ ਲੇਖਾ ਸੀ। ਕਿਹਾ ਜਾਂਦਾ ਸੀ ਔਰਤ ਜਿਹੜੀ ਉਹ ਪੈਰ ਦੀ ਜੁੱਤੀ ਆ, ਪਾਈ ਆ ਪਾਈ, ਨਹੀਂ ਪਾਈ ਨਹੀਂ, ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੱਢ ਦਿੰਦੇ ਸੀ, ਜਿਹਨੂੰ ਮਰਜ਼ੀ ਖਿੱਚ ਕੇ ਲਿਆਉਂਦੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਉਹ ਬਰਾਬਰ ਦੀ ਘਰ ਦੀ ਮਾਲਕ ਆ, ਬਰਾਬਰ ਦੀ ਬੱਚਿਆਂ ਦੀ ਮਾਲਕ ਆ, ਬਰਾਬਰ ਦੀ ਨੌਕਰੀਆਂ ਦੀ ਮਾਲਕ ਆ, ਇਲੈਕਸ਼ਨਾਂ ਦੀ ਮਾਲਕ ਆ। ਤਾਂ ਜਿਹਨੇ ਇੰਨਾ ਕੁਛ ਆਪਣੇ ਲਈ ਕੀਤਾ, ਤਾਂ ਉਹਨਾਂ ਦਾ ਬਾਈ ਸ਼ੁਰੂਆਤ 'ਚ ਕੋਈ ਆਪਣਾ ਨੇਮ ਬਣਦਾ ਕਿ ਨਹੀਂ ਬਣਦਾ, ਉਹਨਾਂ ਦਾ ਯਾਦਗੀਰੀ ਕਰੀਏ ਜਾਂ ਉਹਨਾਂ ਦਾ ਨਾਅਰਾ ਬੁਲੰਦ ਕਰੀਏ? ਤਾਂ ਫਿਰ ਫਿੱਕਾ ਜਿਹਾ ਕਿਉਂ ਕੀਤਾ ਆਪਣਾ, ਹੈ ਨਾ? ਮੈਂ ਫੇਰ ਬੇਨਤੀ ਕਰਾਂਗਾ, ਦੁਬਾਰਾ ਨਾਅਰਾ ਆਪਾਂ ਲਾਈਏ। ਜੈ ਭੀਮ, ਜੈ ਭਾਰਤ। ਹਾਲੇ ਵੀ ਸ਼ਰਮ ਜਿਹੀ ਆ ਰਹੀ ਸੀ, ਹੈ ਨਾ? ਕੋਈ ਡਰ ਨਹੀਂ ਹੈ, ਕਰੀ ਚਲੋ ਸ਼ਰਮ। ਤੁਸੀਂ ਵੀ ਕੰਮ ਇਹੋ ਜਿਹਾ ਕਰਮ ਕਰਿਆ ਜੇ, ਅਸੀਂ ਵੀ ਬਾਅਦ ਚ ਤੁਹਾਨੂੰ ਕਹਾਂਗੇ ਤੁਸੀਂ ਸਾਡਾ ਕੀਤਾ ਕੁਛ ਨਹੀਂ, ਹੈ ਨਾ ਵੀ? ਅੱਛਾ, ਅੱਜ ਪਿੰਡ ਝੌਲਿਆਂ ਤੇ ਨਾਲ ਸਾਡੇ ਵੀਰਪਾਲ ਸਰਕਲ ਪ੍ਰਧਾਨ ਨੇ, ਸਾਡੀ ਭੈਣ ਕਮਲੇਸ਼, ਪਿੰਡ ਕਿਹੜਾ ਦੱਸਿਆ ਸੀ? ਬਸਤੀ ਕੇਸਰ ਸਿੰਘ ਵਾਲੀ ਦੇ ਮੌਕੇ ਤੇ ਮਨਰੇਗਾ ਮਜ਼ਦੂਰ ਜਿਹੜੇ ਹੈਗੇ ਆ, ਉਹਨਾਂ ਦੀ ਮੀਟਿੰਗ 'ਚ ਅੱਜ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ ਸਾਨੂੰ। ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਦੱਸਣਾ ਚਾਹੁੰਦੇ ਆ ਕਿ ਧਿਆਨ ਰੱਖਿਓ ਬੱਚਿਓ ਵੀ ਮਨਰੇਗਾ ਤੁਹਾਡੀ ਜਿਹੜੀ ਬਣੀ ਹੋਈ ਆ, ਪਤਾ ਤੁਹਾਨੂੰ ਕਿੰਨਾ ਚਿਰ ਬਣੀ ਨੂੰ ਹੋਈ ਨੂੰ? ਮਨਰੇਗਾ ਤੁਹਾਡਾ ਕਾਨੂੰਨ ਬਣਿਆ 2005 ਦਾ।
2005 ਦਾ ਕਾਨੂੰਨ ਬਣਿਆ। ਸ਼ੁਰੂਆਤ ਕਿੱਥੋਂ ਹੋਇਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਉਸ ਕਾਨੂੰਨ ਨੂੰ ਸੋਧ ਕੀਤਾ 2005 ਚ, ਜਿਹਦੇ ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005। ਤੁਹਾਡਾ ਜਿਹੜਾ ਗਰੰਟੀ ਕਾਨੂੰਨ 2005 ਦਾ ਬਣਿਆ ਸੀ ਨਰੇਗਾ ਦਾ, 100 ਦਿਨ ਹਰ ਘਰ ਹਰ ਸਾਲ ਸਰਕਾਰ ਨੇ ਗਰੰਟੀ ਨਾਲ ਕੰਮ ਦੇਣਾ ਹੈ ਤੇ 100 ਦਿਨ ਦਾ 25 ਤੋਂ ਲੈ ਕੇ 30,000 ਰੁਪਈਆ ਪਿਛਲੇ ਰੇਟ ਦੇ ਹਿਸਾਬ ਤੇ ਤੁਹਾਡਾ ਹਰ ਘਰ ਦਾ ਬਣਨਾ ਸੀਗਾ। 25 ਤੋਂ ਲੈ ਕੇ 30,000 ਨੂੰ ਗੁਣਾ ਕਰੋ ਤੁਸੀਂ 19 ਸਾਲਾਂ ਦੇ ਨਾਲ ਤੇ ਤੁਹਾਡਾ 5,70,000 ਰੁਪਈਆ ਹਰ ਘਰ ਦਾ ਪੈਸਾ ਬਣਨਾ ਸੀ, ਪਰ ਜੇ ਸਹੀ ਤਰੀਕੇ ਨਾਲ ਲਾਗੂ ਹੋ ਜਾਂਦਾ ਤਾਂ। ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ ਕਿ ਜਿਹੜੇ ਲੋਕ ਹੱਥ ਜੋੜ ਕੇ ਤੁਹਾਡੇ ਕੋਲੇ ਨੀਵੇਂ ਹੋ ਕੇ ਆਉਂਦੇ ਆ, ਉਹਨਾਂ ਨੂੰ ਤੁਸੀਂ ਚੁਣਿਆ ਹੁੰਦਾ ਹੈ। ਉਹਨਾਂ ਦਾ ਜਿਹੜੀ ਜ਼ਿੰਮੇਵਾਰੀ ਆ ਉਹ ਇਹ ਆ ਕਿ ਉਹਨਾਂ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਸੰਵਿਧਾਨ ਲਾਗੂ ਕਰਨਾ, ਵਿਕਾਸ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਇਹ ਜ਼ਿੰਮੇਵਾਰੀ ਆ। ਲੇਕਿਨ ਉਹਨਾਂ ਲੋਕਾਂ ਨੇ ਲੁੱਟ ਬਣਾ ਲਈ, ਉਹਨਾਂ ਲੋਕਾਂ ਨੇ ਲੁੱਟ ਬਣਾ ਲਈ, ਇਹ ਤੁਹਾਡਾ ਨੁਕਸਾਨ ਹੋਇਆ। ਅੱਜ ਜਿਹੜਾ 30-35% ਕੰਮ ਚੱਲਿਆ, ਇਹ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕਰਕੇ ਤੇ ਪ੍ਰਸ਼ਾਸਨ ਨੂੰ ਤੋੜ ਮੋੜ ਕੇ ਜਿਹੜਾ ਹੈਗਾ ਕੰਮ ਲਿਆ। ਜੇ ਤੁਸੀਂ ਕਹੋ ਨਾ ਕਿ ਸਿਆਸੀ ਲੋਕਾਂ ਨੇ ਕੰਮ ਚਲਾਇਆ, ਉਹਨਾਂ ਦਾ ਤਾਂ ਅਸੀਂ ਬੜਾ ਵੱਡਾ ਇੱਕ ਘਪਲਾ ਫੜਿਆ ਹੋਇਆ। ਉਹ ਪਤਾ ਕਿਹੜਾ? ਧਿਆਨ ਕਰਿਓ। ਆ ਐਡੀਸ਼ਨਲ ਡਿਪਟੀ ਕਮਿਸ਼ਨਰ ਆਇਆ, ਜਦੋਂ ਅਸੀਂ ਇਕੱਠੇ ਹੁੰਨੇ ਆ ਤੇ ਸਾਡੇ ਤੇ ਪ੍ਰੈਸ਼ਰ ਕੀ ਬਣਾਉਂਦੇ ਆ, ਤੁਸੀਂ ਗਰੀਬ ਲੋਕਾਂ ਨੂੰ ਐਵੇਂ ਹੀ ਤੰਗ ਕਰਦੇ ਹੋ। ਇਹ ਪਿਛਲੀ ਮੀਟਿੰਗ ਦੇ ਵਿੱਚ ਉਹਦੇ ਨਾਲ ਸਾਡੀ ਬੜੀ ਵੱਡੀ ਲੜਾਈ ਹੋ ਗਈ। ਮੈਂ ਕਿਹਾ, ਕੀ ਤੁਸੀਂ ਗਰੀਬ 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 ਸਾਨੂੰ ਕਹਿ ਕੇ ਜਲੀਲ ਕਰਦੇ ਹੋ? ਤੁਹਾਡਾ ਦਫ਼ਤਰ ਸਾਡੇ ਲੋਕਾਂ ਦੀ ਲੁੱਟ ਕਰੀ ਜਾਂਦਾ। ਲੁੱਟ ਕਰਨੀ ਬੰਦ ਕਰ ਦਿਓ ਤੁਸੀਂ, ਅਸੀਂ ਨਹੀਂ ਆਉਂਦੇ, ਹੈਨਾ? ਮੈਂ ਬਿਲਕੁਲ ਸਬੂਤ ਇਕੱਠੇ ਕੀਤੇ ਆ। ਤੁਸੀਂ ਮੈਨੂੰ ਕਿਹਾ ਜੇ ਵਿਖਾ ਦਿਓ, ਮੈਂ ਲੈ ਕੇ ਆਵਾਂਗਾ ਅਗਲੀ ਮੀਟਿੰਗ ਨੂੰ। ਫੋਟੋ ਤੁਹਾਡੀ ਹੁੰਦੀ ਆ ਤਾਂ ਜਿਹੜੇ ਲੋਕ ਕੰਮ ਨਹੀਂ ਕਰਦੇ ਉਹਨਾਂ ਨਾਲ ਜੋੜੀ ਜਾਂਦੀ ਆ, ਤਾਂ ਉਹਨਾਂ ਦੇ ਪੈਸੇ ਜਿਹੜੇ ਹੈਗੇ ਕਢਵਾ ਕੇ ਖਾਧੀ ਜਾਂਦੇ। ਕੁਛ ਮੈਂ ਇਹੋ ਜਿਹੇ ਵੀ ਮਸਟੌਲ ਚੱਕੇ ਨੇ ਕਿ ਜਦੋਂ ਕੈਮਰਾ ਚੱਲਦਾ ਨਾ ਤੇ ਫੋਟੋ ਖਿੱਚਣ ਦੀ ਤਿਆਰੀ ਹੁੰਦੀ, ਅੱਗੇ ਉਂਗਲ ਰੱਖ ਦਿੰਦੇ ਨੇ, ਤਾਂ ਉਹ ਫੋਟੋ ਖਿੱਚ ਲੈਂਦੇ ਆ, ਤਾਂ ਵੀ ਜੀਓ ਟੈਗ ਜਿਹੜੀ ਹੈਗੀ ਆ ਚੱਕ ਕੇ ਹਾਜ਼ਰੀ ਲਾ ਦਿੰਦਾ। ਇਹੋ ਜਿਹੇ ਮਸਟੌਲ ਵੀ ਫੜੇ। ਕਈਆਂ ਦੇ ਉਂਗਲ ਰੱਖ ਦਿੰਦੇ ਆ, ਲਾਲ ਕੈਮਰਾ ਆ ਜਾਂਦਾ, ਇਹੋ ਜਿਹੇ ਮਸਟੌਲ ਵੀ ਫੜੇ। ਕਈਆਂ ਦੇ ਆਪਾਂ ਕਾਪੀ ਦਾ ਪੇਜ ਰੱਖ ਦਈਏ, ਚਿੱਟੀ ਫੋਟੋ ਆ ਜਾਂਦੀ ਆ, ਬੰਦਿਆਂ ਦੀ ਕਿਤੇ ਗਿਣਤੀ ਨਹੀਂ ਦਿਸਦੀ, ਬੰਦਿਆਂ ਕੰਮ ਕੀਤਾ ਕਿ ਨਹੀਂ ਕੀਤਾ। ਉਹ ਮਸਟੌਲ ਆਨਲਾਈਨ ਹੋਇਆ, ਪੈਸੇ ਉਵੇਂ ਕੱਢੇ ਗਏ ਆ। ਵੀਰਪਾਲ, ਜਿੱਦਣ ਆਪਾਂ ਸਾਰਾਗੜ੍ਹੀ ਗੁਰਦੁਆਰੇ ਕੀ ਮੀਟਿੰਗ ਕੀਤੀ ਸੀ, ਤੂੰ ਹੈਗੀ ਸੀ, ਨਾ, ਪਿਛਲੀ ਵਾਰ ਜਦੋਂ ਮੈਂ ਤੁਹਾਨੂੰ ਉਹ ਵਿਖਾਈਆਂ ਸੀ, ਮਸਟੋਲ ਵਿਖਾਏ ਸੀ।
ਹਾਂਜੀ।
ਹੈਗੇ ਸੀ? ਸੱਚ ਆ ਮੈਂ ਗੱਲ ਕੀਤੀ ਨਾ? ਫਿਰ ਤੁਸੀਂ ਕੀ ਸਮਝਦੇ ਹੋ, ਤੁਹਾਡੀ ਨਰੇਗਾ ਦੀ ਚੋਰੀ ਨਹੀਂ ਹੋ ਰਹੀ? ਤੁਹਾਡੀ ਨਰੇਗਾ ਦੀ ਚੋਰੀ ਨਹੀਂ ਹੋ ਰਹੀ? ਤੁਹਾਡੀ ਨਰੇਗਾ, ਤੁਸੀਂ ਮਾਲਕ ਹੋ ਨਰੇਗਾ ਦੇ, ਤੁਹਾਡੀ ਉਹ ਚੋਰੀ ਕਰਦੇ ਪਏ ਆ। ਉਹ ਮੈਂ ਦਾਅਵੇ ਨਾਲ ਕਿਹਾ। ਫਿਰ ADC ਤੇ ਮੈਂ ਪੂਰਾ ਪ੍ਰੈਸ਼ਰ ਬਣਾ ਲਿਆ, ਕਿਉਂਕਿ ਮੈਂ ਦਿੱਲੀ 'ਚ ਸਮਾਜਿਕ ਨਿਆਂ ਮੰਤਰੀ ਨੂੰ ਮਿਲਿਆ ਸੀ ਤੁਹਾਡੀ ਨਰੇਗਾ ਦੇ ਸੰਬੰਧ 'ਚ। ਉਹਨੂੰ ਇਹ ਲੈਟਰ ਦਿੱਤਾ ਸੀਗਾ। ਉਹਨਾਂ ਨੇ ਚੀਫ ਸੈਕਟਰੀ ਪੰਜਾਬ ਨੂੰ ਆਰਡਰ ਕੀਤੇ, ਚੀਫ ਸੈਕਟਰੀ ਪੰਜਾਬ ਨੇ ਪੰਚਾਇਤ ਡਾਇਰੈਕਟਰ ਨੂੰ ਆਰਡਰ ਕੀਤੇ, ਪੰਚਾਇਤ ਡਾਇਰੈਕਟਰ ਨੇ ADC D ਨੂੰ ਆਰਡਰ ਕੀਤੇ। ਮੈਂ ਕਿਹਾ ਜੀ ਇਹ ਜਿਹੜੇ ਮਸਟੋਲ ਆ, ਇਹ ਮੈਂ ਪੰਚਾਇਤ ਡਾਇਰੈਕਟਰ ਦੇ ਕੋਲੇ ਜਦੋਂ ਜਾਵਾਂਗਾ ਨਾ, ਤੇ ਨਾਲ ਤੁਹਾਨੂੰ ਲੈ ਕੇ ਜਾਵਾਂਗਾ, ਮੈਂ ਉਹਨਾਂ ਨੂੰ ਵਿਖਾਵਾਂਗਾ, ਆਹ ਵੇਖੋ ਜੀ, ਇਹੋ ਜਿਹਾ ਕੰਮ ਦਫ਼ਤਰ ਕਰ ਰਿਹਾ। ਤਾਂ ਉਹਨੇ ਹੁਣ ਐਕਸ਼ਨ ਲਿਆ ਹੋਇਆ ਬੜਾ ਤਗੜਾ। ਹੁਣ ਕਿਤੇ ਤੁਸੀਂ ਨਾ ਗਲਤੀ ਕਰ ਲਿਆ ਜੀ। ਟਾਈਮ ਨਾਲ ਆਪਦੇ ਕੰਮ ਤੇ ਆਉਣਾ, ਉਸ ਬੰਦੇ ਨੂੰ ਲੈ ਕੇ ਆਣਾ ਕਿ ਜਿਹਦਾ ਨਾਮ ਹੋਇਆ ਮਸਟੋਲ ਦੇ ਵਿੱਚ। ਕੋਸ਼ਿਸ਼ ਕਰੋ ਕਿ ਆਪਦਾ ਪਛਾਣ ਪੱਤਰ ਵੀ ਨਾਲ ਰੱਖੋ ਕਿ ਜੋ ਕੋਈ ਮੁਲਾਜ਼ਮ ਆਵੇ, ਇਹਨੂੰ ਕਿ ਆਹ ਮੇਰਾ ਮਸਟੋਲ ਦਾ ਨਾਮ ਆ, ਆਹ ਮੇਰਾ ਪਛਾਣ ਪੱਤਰ। ਤੇ ਕੰਮ ਪੂਰਾ ਡਟ ਕੇ ਕਰਿਓ, ਲਾਂਭਾ ਨਾ ਦਵਾਇਓ। ਇਹ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ। ਅੱਜ ਦੀ ਮੀਟਿੰਗ ਹੈ ਜਿਹੜੀ ਤੁਹਾਡੀ ਜਿਹੜੀ ਹੈਗੀ ਆ, ਬਹੁਤ ਵਧੀਆ ਕਿ ਬੜਾ ਰੌਲਾ ਪਾ ਪਾ ਕੇ ਅਸੀਂ ਨਰੇਗਾ ਜਿਹੜੀ ਲਾਗੂ ਕਰਾਈ ਆ। ਆਹ ਜਿਹੜਾ ਰੇਲ ਪਟਰੀ ਦਾ ਕੰਮ ਸੀਗਾ, ਪਹਿਲੋਂ ਫਿਰੋਜ਼ਪੁਰ ਤੋਂ ਟੀਮ ਆਉਂਦੀ ਹੁੰਦੀ ਸੀਗੀ, ਇਹ ਗੁਰੂ ਸਾਹਿਬ ਤੱਕ ਜਾਂਦੀ ਸੀ। ਇਹ ਵੀ ਰੌਲਾ ਪਾ ਪਾ ਕੇ ਕਿਹਾ ਵੀ ਭਾਈ ਤੁਸੀਂ ਹਲਕਾ ਵਾਈਜ਼ ਦਿਓ, ਜੇ ਗੁਰੂ ਹਰਸਹਾਇ ਦਾ ਹਲਕਾ ਤੇ ਗੁਰੂ ਹਰਸਹਾਇ ਦੀ ਲੇਬਰ ਨੂੰ ਦਿਓ, ਜੇ ਮਮਦੋਟ ਦਾ ਹਲਕਾ ਤੇ ਮਮਦੋਟ ਦੀ ਲੇਬਰ ਨੂੰ ਦਿਓ। ਅੱਜ ਹਲਕਾ ਵਾਈਜ਼ ਪਿੱਛੇ ਚੋਕ ਮੋਹੜਿਆਂ ਦੀ ਲੇਬਰ ਲੱਗੀ ਹੋਈ ਆ ਅਮਨ ਦੀ, ਉਹ ਮਮਦੋਟ ਬਲਾਕ ਚ ਮਸਟੋਲ ਨਿਕਲਿਆ। ਵੇਖੋ, ਜਿਵੇਂ ਜਿਵੇਂ ਆਪਣੀ ਸਮਝ ਬਣਦੀ ਜਾਂਦੀ, ਜਿਵੇਂ ਜਿਵੇਂ ਆਪਾਂ ਇਕੱਠੇ ਹੁੰਦੇ ਜਾਂਦੇ, ਉਵੇਂ ਉਵੇਂ ਆਪਣੇ ਹੱਥ ਵੀ ਲੱਗਦੇ ਜਾਂਦੇ। ਤਾਂ ਤੁਹਾਡਾ ਇਕੱਠੇ ਕਰਨ ਦਾ ਤਰੀਕਾ ਨਹੀਂ ਠੀਕ ਹੈਗਾ, ਲੇਕਿਨ ਤੁਸੀਂ ਮਾੜਾ ਜਿਹਾ ਜਦੋਂ ਮੈਂ ਕਹਿ ਦਿੰਦਾ, ਉਦੋਂ ਕਹਿੰਦੇ ਅੱਗੇ ਪਿੱਛੇ ਧਿਆਨ ਨਹੀਂ ਰੱਖਦੇ ਹੋ। ਤੁਹਾਡੀ ਮਰਜ਼ੀ ਆ ਤੇ ਮੈਨੂੰ ਹੁਣ ਇਜਾਜ਼ਤ ਦੇ ਦਿਓ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।